ਮੰਮੀ, ਮੈਂ ਤਾਂ ਜਿਉਂ ਆਈ ਆ ਤੇ ਆਣ ਕੇ ਤੇ ਮੈਂ ਤੋਂ ਡਰਦੀ ਨਹੀਂ ਆ, ਨਾ ਹੀ ਨਹੀਂ ਲਿਆ ਤੁਹਾਡੇ ਕੋਲ। ਜਦੋਂ ਗਈ ਹਾਂ ਅੱਡੇ ਨੂੰ ਤੇ ਮੈਂ ਆ ਤੁਹਾਡੇ ਵਾਸਤੇ ਸੂਟ ਲਿਆਈ ਹਾਂ, ਵੇਖੋ ਚੰਗਾ ਵਾ। ਲੈ ਖਿਲਾਰ ਹੀ ਦਿੱਤਾ ਹੀ ਰੀਤ ਨੇ ਫੜ ਕੇ, ਉਹ ਫੜੀ ਫਿਰਦੀ ਲਿਫਾਫਾ।
ਨਹੀਂ, ਮੇਰੇ ਕੋਲ ਤੇ ਸੂਟ ਅੱਗੇ ਬਥੇਰੇ ਸੀ ਤੇ ਤੂੰ ਆ ਲੈ ਆਈ ਹੋਰ।
ਲੈ ਫਿਰ ਕੀ?
ਪੈਸਾ ਤੇ ਕੰਮ ਆ ਜਾਊਗਾ ਤੇ ਸੂਟਾਂ ਨੂੰ ਪਾ ਪਾ ਕੇ ਉੱਥੇ ਕਿੱਥੇ ਜਾਣਾ ਵਾ?
ਕੋਈ ਨਹੀਂ ਮੰਮੀ, ਜਿੱਥੇ ਪੈਸਾ ਕੰਮ ਆਉਣਾ ਉੱਥੇ ਲੀੜਾ ਲੱਤਾ ਵੀ ਤੇ ਕੰਮ ਆਉਂਦਾ ਹੀ ਆ।
ਹਾਏ ਨੀ, ਤੂੰ ਤੇ ਬਹੁਤਾ ਹੀ ਭਾਰਾ ਲੈ ਆਈ ਆ।
ਹੈਂ,
ਕਿੰਨਾ ਸੋਹਣਾ ਸੂਟ ਲੈ ਕੇ ਆਈ ਆ।
ਸੋਹਣਾ ਵਾ, ਮੈਨੂੰ ਬੜਾ ਹੀ ਸੋਹਣਾ ਲੱਗਾ।
ਹਾਏ ਨੀ ਮੇਰੀ ਧੀ ਨੂੰ ਜਾਚ ਵਾ ਇੰਨੇ ਵੇਲਾ ਖਰੀਦਣ ਦੀ, ਕਿੰਨਾ ਸੋਹਣਾ ਲੈ ਕੇ ਆਈ ਹੈ।
ਲੈ ਦੱਸ, ਮੈਂ ਸੀ ਦੂੰਗੀ। ਮੈਂ ਕਿਹਾ ਮੰਮੀ ਨੂੰ ਵਿਖਾ ਲਾਂ ਵੀ ਰੰਗ ਚੰਗਾ ਵਾ।
ਹਾਂ, ਰੰਗ ਤੇ ਬਹੁਤ ਸੋਹਣਾ ਵਾ।
ਮੈਂ ਤਾਂ ਉਹਦੇ ਕਰਕੇ ਨਹੀਂ ਕੱਢਿਆ ਦਿਨੇ, ਨਹੀਂ ਤੇ ਭਾਵੇਂ ਉਦੋਂ ਵਿਖਾ ਦਿੰਦੀ ਆਉਂਦਿਆਂ ਹੀ। ਆਈ ਲੇਟ ਹੋ ਗਈ ਹਾਂ ਤੇ ਮੈਨੂੰ ਬੜਾ ਪਿਆਰਾ ਜਿਹਾ ਲੱਗਾ ਰੰਗ ਤੇ ਮੈਂ ਕਿਹਾ ਚੱਲ ਲੈ ਜਾਂਦੀ ਆ।
ਹਾਂ, ਸੋਹਣਾ ਵਾ ਰੰਗ ਤੇ।
ਇਦਾਂ ਦਾ ਰੰਗ ਹੈ ਵੀ ਨਹੀਂ ਤੁਹਾਡੇ ਕੋਲ।
ਚੱਲ ਰੀਝ ਨਾਲ ਲਿਆਂਦਾ ਨਾ, ਰੀਝ ਨਾਲ ਸੀ ਕੇ ਦੇ ਤੇ ਮੈਂ ਪਾਉਂਗੀ।
ਨਹੀਂ, ਮੈਂ ਸੀ ਦੇਣਾ ਵਾ।
ਹਾਏ ਰੱਬਾ, ਨੀਂਦ ਵੀ ਨਹੀਂ ਆਉਣ ਡਈ। ਇੰਨਾ ਟਾਈਮ ਹੋ ਗਿਆ ਈ, 10 ਵੱਜ ਗਏ, ਮੁਣ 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 ਕਰੀ ਜਾਂਦੀਆਂ। ਹਾਏ, ਮੇਰੀਆਂ ਹੀ ਚੁਗਲੀਆਂ ਕਰਦੀਆਂ ਹੋਣੀਆਂ ਨਖੱਤੀਆਂ, ਇਹਨਾਂ ਕੀ ਕਰਨਾ ਵਾ। ਹਾਂ, ਅੰਤਰੀ ਰਾਤ ਕਿੱਦਾਂ ਲੰਘਣੀ ਮੇਰੀ। ਹਾਏ ਹਾਏ, ਮੈਂ ਆਖਿਆ ਇਹ ਨਖੱਤੀ ਕਿਤੇ ਚਲ ਗਈ ਆ, ਜੇ ਝਾਟੋ ਸਾਲਮ ਕਰਕੇ ਗਈ ਕਿੱਥੇ ਆ, ਮੁੜ ਵੀ ਛੇਤੀ ਆਈ ਆ। ਹੈਂ, ਏਦਾਂ ਤੇ ਮੇਰੇ ਕੋਲ ਪੱਲੇ ਨਹੀਂ ਪੈਣ ਡਿਆ। ਹਾਏ, ਰਾਤ ਸਾਰੀ ਪਈ ਸੌਣਾ ਹੀ ਆ, ਕੀ ਕਰਨਾ ਸਵੇਰੇ ਉੱਠ ਕੇ ਕਿਹੜੀ ਮੈਂ ਮੁੰਜ ਦਲਣੀ ਆ। ਏਦਾਂ ਤੇ ਕੁਛ ਦਵਿੰਦਰੇ ਤੇਰੇ ਪੱਲੇ ਨਹੀਂ ਪੈਣਾ। ਦਿਮਾਗ ਲੜਾ, ਸੋਚ ਕੁਛ ਵੀ ਜਿਹੜਾ ਮੁਣ ਮੁਣ ਡਈਆਂ ਕਰਨ ਲੱਗ ਗਏ ਕੰਧੀ ਬਰੂਹੇ, ਤੇ ਪਤਾ ਕਰ ਵੀ ਇਹਨਾਂ ਦੇ ਦਿਮਾਗ 'ਚ ਚੱਲਣ ਕੀ ਡਿਆ ਵਾ ਤੇ ਗੱਲਾਂ ਕਰਨ ਕਿਹਦੀਆਂ ਡਈਆਂ ਵਾ। ਚੱਲ ਮਨਾ।
ਮੈਨੂੰ ਰੀਝ ਹੀ ਵੀ ਦੂਜਾ ਸੂਟ ਤੂੰ ਮੈਨੂੰ ਪਸ਼ਮੀਨੇ ਦਾ ਲਿਆ ਕੇ ਦਿੰਦੀ ਤੇ ਫੇਰ ਹੀ। ਚੱਲ ਕੋਈ ਨਹੀਂ, ਆਹ ਵੀ ਸੋਹਣਾ ਵਾ, ਫੇਰ ਕਿਤੇ ਲਿਆਵੀਂ।
ਕੋਈ ਨੀ, ਕੋਈ ਨੀ, ਜਦੋਂ ਫਿਰ ਲਿਆਵਾਂਗੇ ਉਦੋਂ ਉਹ ਲੈ ਆਵਾਂਗੇ, ਤੁਹਾਨੂੰ ਨਾਲ ਖੜ ਕੇ ਲੈ ਆਉਂਗੀ।
ਹੈਂ,
ਮੈਨੂੰ ਤੇ ਆਹ ਚੰਗਾ ਲੱਗਾ ਤੇ ਮੈਂ ਕਿਹਾ ਚੱਲ ਹੁਣ ਚੱਲਣ ਡਿਆ ਸੀ ਆ।
ਆਹੋ, ਉਹਦਾ ਤੇ ਇਹ ਵੀ ਸੋਹਣਾ ਵਾ।
ਬੜੇ ਸੋਹਣੇ ਪ੍ਰਿੰਟ ਦੁਪੱਟਿਆਂ ਵਾਲੇ ਸੂਟ ਤੇ ਮੈਨੂੰ ਤਾਂ ਮੈਂ ਲੈ ਆਈ ਆ।
ਉਹ ਗੱਲ ਮਨ ਚ ਰੀਝ ਮੇਰੇ ਪੈਦਾ ਕਰਤੀ ਤੂੰ ਹੁਣ ਵੀ ਸੂਟ ਪਾਉਣ ਦੀ, ਹੁਣ ਮੈਨੂੰ ਹੋਰ ਬਣਾਤੀ ਇੱਕ।
ਚੱਲ ਕੋਈ ਨੀ ਮੰਮੀ, ਆਹ ਵਾ ਕਾਪੀ, ਪੈਸੇ ਹੋ ਗਏ ਜਮਾ, 10 ਪਹਿਲਾਂ ਹੀ ਤੇ 20 ਮੈਂ ਹੁਣ ਕਰਾਤਾ ਜੇ, 30,000 ਰੁਪਈਆ ਹੋ ਗਿਆ ਵਾ।
ਹੂੰ। ਹੂੰ।
ਤੇ ਕਾਪੀ ਨੂੰ ਹੁਣ ਐ ਸਾਂਭ ਕੇ ਰੱਖਿਓ ਕਿ ਇਹਦੇ ਹੱਥ ਨਾ ਲੱਗੇ।
ਨਾ ਜਿੱਥੇ ਤਾਲਾ ਵਾ ਨਾ ਉਹ ਟਰੰਕ ਨੂੰ ਉਹਦੇ ਵਿੱਚ ਮਾਰ ਕੇ ਨਾ ਚਾਬੀ ਮੈਂ ਸਾਂਭ ਕੇ ਰੱਖੂੰ ਆਪਣੇ ਕੋਲ। ਮੈਂ ਕਿਹਾ ਕਿਸੇ ਨੂੰ ਪਤਾ ਲੱਗਣ ਦੇਣਾ, ਕੁੜੀ ਦੇ ਕੰਮ ਆਉਣਗੇ।
ਤੇਰੀ ਬਾਂਹ ਕਿੰਨੇ ਫੜਨੀ? ਮੇਰੇ ਹੁੰਦਿਆਂ ਨਹੀਂ ਤੈਨੂੰ ਜੀਣ ਦਿੰਦੇ, ਤੇ ਮੈਂ ਅੱਖਾਂ ਮੀਟ ਗਈ ਕੱਲ ਨੂੰ ਤੇ ਤੈਨੂੰ ਤੇ ਕਹਿੰਦੇ ਬਾਤ ਨਹੀਂ ਤੇਰੀ ਪੁੱਛਣੀ।
ਮੰਮੀ ਮੈਂ ਸੋਚ ਲਿਆ ਵਾ, ਸਾਰਾ ਰਾਹ ਜਾਂਦਿਆਂ ਵੀ ਸੋਚਦੀ ਗਈ ਤੇ ਆਉਂਦਿਆਂ ਵੀ ਸੋਚਦੀ ਆਈ ਆ ਵੀ ਹੱਥਾਂ ਤੇ ਹੱਥ ਰੱਖ ਕੇ ਬੈਠਿਆਂ ਨਹੀਂ ਗੁਜ਼ਾਰਾ ਹੋਣਾ। ਬਥੇਰਾ ਚੁੱਪ ਰਹਿ ਕੇ ਮੈਂ ਵੇਖ ਲਿਆ ਵਾ। ਸਵੇਰੇ ਚੱਲ ਜਾਣਾ ਮੈਂ ਟਾਈਮ ਨਾਲ ਹੀ, ਤੇ ਜਦੋਂ ਸਿੰਮੂ ਨੇ ਸਕੂਲੋਂ ਆਉਣਾ ਆ ਤੇ ਲੈ ਕੇ ਉਹਦਾ ਲੀੜਾ ਤਾਂ ਮੈਂ ਆ ਜਾਣਾ ਆਪਣੇ ਘਰ, ਆਪਣੀਆਂ ਕੁੜੀਆਂ ਲੈ ਕੇ ਆਪਣੇ ਘਰ ਬਵਾਂ। ਜਿਹੜੇ ਇਹਨੇ ਲੱਛਣ ਫੜ ਲਿਆ ਆ, ਇਹਨੇ ਤੇ ਮੇਰਾ ਊਂ ਇੱਥੋਂ ਮੈਨੂੰ ਜਾਪਦਾ ਵਾ ਵੀ ਸਾਰਾ ਡੰਡੀ ਬਿਸਤਰਾ ਹੀ ਚੁਕਾ ਦੇਣਾ ਵਾ। ਘਰ 'ਚ ਨਹੀਂ ਸਮਾਨ ਰੱਖਣ ਦੇਣ ਡਈ, ਤੇ ਇਦਾਂ ਹੀ ਇਹ ਮੈਨੂੰ ਕਹੂਗੀ ਭਲਕੇ ਪੈਲੀ 'ਚ ਤੇਰਾ ਕੋਈ ਹਿੱਸਾ ਹੈ ਨਹੀਂ ਆ, ਤੇ ਮੈਂ ਬਾਅਦ 'ਚ ਨਿਆਣੀਆਂ ਲੈ ਕੇ ਕਿੱਥੇ ਜਾਣਾ, ਆਪਣੇ ਘਰ ਹੀ ਚੰਗੀ ਆ।
ਪੁੱਤ ਚੰਗਾ ਆ, ਹੈ ਹੋ ਸੋਚੀ ਚੰਗਾ। ਇਹ ਵਾ ਵੀ ਹੁਣ ਜਦੋਂ ਆਪਣੇ ਘਰ ਆ ਜਾਏਗੀ, ਸਾਰਿਆਂ ਨੂੰ ਪਤਾ ਹੋਊ ਇੱਥੇ ਆ। ਇਹ ਗੱਲ ਕਰਨ ਵਾਲੀ ਨਾ ਕੱਲ ਨੂੰ ਬਣੂਗੀ, ਜਿੱਦਾਂ ਕਹਿ ਦਿੰਦੀ ਨਿਕਲੇ ਸਮਾਨ ਲੈ ਜੇ ਉਹ ਕਰੇ। ਤੂੰ ਆਪਣੀਆਂ ਧੀਆਂ ਲੈ ਕੇ ਆਪਣੇ ਘਰ ਆ।
ਤੇ ਸਮਾਨ ਵੇਖੋ ਮੰਮੀ ਕਿੱਦਾਂ ਇਹ ਸੁੱਟਿਆ ਵਾ, ਜਿਵੇਂ ਕਬਾੜਖਾਨਾ ਹੁੰਦਾ ਵਾ। ਕੋਈ ਮੇਰੀਆਂ ਮਸ਼ੀਨਾਂ ਦਾ ਹੱਜ ਰਹਿਮਤਾ ਵਾ ਇਹਨੇ, ਇਹ ਚੱਲਣਗੀਆਂ ਕੱਲ ਨੂੰ ਜਦੋਂ ਮੈਂ ਆਣ ਕੇ ਮਸ਼ੀਨ ਤੇ ਬਹਿਣਾ ਹੋਊਗਾ।
ਇਹੋ ਤੇ ਰੋਣਾ, ਕੀ ਕਰੀਏ? ਨਾਲੇ ਤੇਰੀ ਭਰਜਾਈ ਸੌਖੀ ਹੋ ਜਾਊਗੀ, ਜਿਹਨੂੰ ਔਖ ਚੜਿਆ ਰਹਿੰਦਾ ਨਾ। ਤੂੰ ਧੀਏ ਆਪਣੇ ਘਰ ਹੀ ਆ, ਆਪਣੀਆਂ ਧੀਆਂ ਲੈ ਕੇ।
ਸਾਰੇ ਹੀ ਮੇਰੇ ਤੋਂ ਔਖੇ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਮੇਰੇ ਤੋਂ ਔਖੀ, ਭਰਜਾਈ ਮੇਰੇ ਤੋਂ ਔਖੀ ਆ। ਰੱਬਾ ਉਹਨੂੰ ਨਾ ਜਾਨ ਚੁੱਕ ਦੋ, ਮੈਨੂੰ ਚੁੱਕ ਲੈਂਦੋ ਤੇ ਸਾਰਿਆਂ ਦੀ ਜਾਨ ਸੌਖੀ ਹੋ ਜਾਣੀ ਸੀ।
ਹਾਏ ਹਾਏ, ਨੀ ਤੈਨੂੰ ਕਿਉਂ ਤੈਨੂੰ ਤੇਰੀ ਮੈਨੂੰ ਲੋੜ ਨਹੀਂ ਆ ਧੀਆਂ ਦੀ? ਤੂੰ ਮਾਂ ਵਾ। ਉਹ ਤੇ ਕੀ ਆਂਦੇ ਹੁੰਦੇ, ਜੋ ਕਰਮਾਂ 'ਚ ਉਹੀ ਹੀ ਹੁੰਦਾ ਵਾ, ਜਿੰਨਾ ਮਰਜ਼ੀ ਅਸੀਂ ਕਰ ਲਈਏ ਉਹ ਜੇ।
ਮੰਮੀ ਆ ਮੇਰੇ ਏਡੇ ਏਡੇ ਭਾਰੇ ਵਿਆਹ ਵਾਲੇ ਸੂਟ ਆ, ਇਹ ਕਿਉਂ ਕੱਢ ਕੇ ਬਾਹਰ ਖਿਲਾਰੇ ਆ?
ਪਾ ਪਾ ਵੇਖਣ ਡਈ ਸੀ, ਕਦੀ ਕੋਈ ਪਾਉਂਦੀ ਕਦੀ ਕੋਈ।
ਨਹੀਂ ਤੇ ਬੰਦਾ ਪੁੱਛੇ ਵੀ ਉਦਾਂ ਦੇ ਮੈਨੂੰ ਆਂਦੀ ਆ ਵੀ ਮੇਰੇ ਕਿਤੇ ਮੱਥੇ ਨਾ ਲੱਗ ਜੇ, ਆ ਮੇਰੇ ਸੂਟ ਪਾ ਪਾ ਵੇਂਦੀ ਆ। ਆ ਗਾੜੇ ਰੰਗ ਦੇ ਸੂਟ ਆ, ਹੁਣ ਨੀ ਮੈਂ ਪਾਇਆ ਕਰਨੇ, ਮੈਂ ਦੇ ਛੱਡਣੇ ਕਿਸੇ ਨੂੰ।
ਕਿਉਂ ਦੇਣੇ ਕਿਉਂ ਵਾ? ਪਾਉਣੇ ਆ, ਹੰਡਾਉਣੇ ਆ।
ਨਹੀਂ ਨਹੀਂ, ਮੇਰਾ ਨੀ ਜੀ ਕਰਦਾ ਮੰਮੀ, ਮੇਰਾ ਨੀ ਜੀ ਕਰਦਾ ਏਡੇ ਗਾੜੇ ਰੰਗ ਪਾਉਣ ਨੂੰ।
ਬਹੁਤ ਉਮਰ ਹਾਰ ਗਈ ਤੇਰੀ ਹੁਣੇ ਕਿਤੇ।
ਤੂੰ ਮੈਂ ਵੇਖ ਕੇ ਗੱਲਾਂ ਕਰਦਾ ਵਾ ਤੇ ਕੀ ਲੋੜ ਐ ਐਵੇਂ।
ਵੇਖਾਂ ਹਾਂ ਏਦਾਂ ਜੀਣਾ ਛੱਡ ਦੇ ਫਿਰ, ਚੰਗਾ।
ਛੱਡਿਆ ਹੀ ਆ ਕਿ ਜੀਣਾ, ਮੈਂ ਤਾਂ ਆਪਣੀਆਂ ਧੀਆਂ ਕਰਕੇ ਜੀਣ ਡਈ ਆ, ਮੇਰੀ ਕਾਹਦੀ ਜ਼ਿੰਦਗੀ ਹੁਣ।
ਜਾ ਤੂੰ। ਆ ਮੈਂ ਤੈਨੂੰ ਚਾਬੀ ਦਿੰਨੀ ਆ ਤੇ ਟਰੰਕ 'ਚ ਰੱਖ।
ਲਿਆਓ ਫੜਾਓ। ਧਿਆਨ ਨਾਲ ਉੱਠ ਨਾ ਜਾਵੇ, ਇਸ ਵੇਲੇ ਉੱਠ ਕੇ ਰੋਂਦੀ ਬੜਾ ਹੁੰਦੀ ਮੁੜ ਕੇ ਰੀਤ।
ਆ ਹੁਣ ਸੂਟ ਵੀ ਫਿਰ ਉਹਦੇ ਵਿੱਚ ਰੱਖ ਦੇ ਤੇ ਸੀਣਾ ਵਾ।
ਲਿਆਓ ਮੈਂ ਅਜੇ ਮੈਂ ਜਦੋਂ ਆ ਜਾਣਾ ਆਣ ਕੇ ਸੈਟਿੰਗ ਕਰਕੇ ਫਿਰ ਸੀਨਾ ਵਾ।
ਚੱਲ ਜਾ ਰੱਖ ਦੇ ਵਿੱਚ ਹੀ। ਸਰਾਣਾ ਵੀ ਹਾਂ ਫੜੀ ਲਿਆਈ ਇੱਥੇ।
ਆ ਲਓ ਮੰਮੀ ਚਾਬੀ, ਆ ਰੱਖਤੀ ਜੇ ਸਰਾਣੇ ਥੱਲੇ ਜੇ ਤੇ।
ਪਸੀਨਾ ਆਇਆ ਹੀ ਨਹੀਂ ਕੁੜੀ ਨੂੰ ਕਿੰਨਾ।
ਚੱਲ ਕੋਈ ਨਹੀਂ, ਹਿਲਾਓ ਨਾ, ਸੁੱਤੀ ਰਹਿਣ ਦੋ। ਮੰਮੀ ਮੇਰੀ ਗੱਲ ਸੁਣੋ, ਤੁਸੀਂ ਪੈ ਜਾਓ ਇਹਦੇ ਨਾਲ ਲੰਮੇ, ਮੈਂ ਉੱਧਰ ਬੈੱਡ ਤੇ ਆ ਸਾਈਡ ਜੀ ਤੇ ਪੈ ਜਾਂਦੀ ਆ। ਜੇ ਇੱਥੇ ਪਈ ਤੇ ਪਤੰਗ ਹੋਣਾ ਤਿੰਨਾਂ ਜਾਣਿਆਂ ਨੇ।
ਚੱਲ ਜਾ ਪੈ ਜਾ ਉੱਥੇ ਪੈ ਜਾ।
ਤੇ ਜਦੋਂ ਇਹ ਰਾਤ ਨੂੰ ਉੱਠੀ ਮੈਨੂੰ ਆਵਾਜ਼ ਦੇ ਦਿਓ ਮਾੜਾ ਜਿਹਾ, ਇਹਨੇ ਦੁੱਧ ਪੀਣ ਉੱਠਣਾ ਜੇ।
ਚੰਗਾ।
ਹਾਂ।
ਹਾਏ ਰੱਬਾ, ਮੇਰੇ ਤੇ ਲੀਹਾਂ ਪੈਣ ਡੈ ਪਈਆਂ ਵਾ। ਹਾਏ, ਐਡੀ ਵੱਡੀ ਗੱਲ ਹੋਈ ਗਈ ਆ। ਹਾਏ ਮੈਂ ਮਰ ਜਾ, ਇਹਨੇ ਕਿੱਥੋਂ ਪੈਸੇ ਜੋੜ ਲਏ ਆ? ਹਾਏ ਇਕੱਠਾ 20,000 ਕਾਪੀ ਤੇ। ਹਾਏ ਬੁੜੀ ਸਾਡੀਆਂ ਜੜ੍ਹਾਂ 'ਚ ਬਹਿਣ ਡਈ ਉਹ ਨਖੱਤੀ। ਪਰ ਪੂਰਿਆ ਪੂਰਿਆ ਕਰਕੇ ਮੈਂ ਕਿਤੇ ਘਰ ਚਲਾਉਣ ਡਈ, ਕਿਤੇ ਇੰਨਾ ਖਰਚਾ ਕੀਤਾ, ਇਹਨੇ ਕਿਤੇ ਜੋੜ ਜੋੜ 20,000 ਉਹਨੂੰ ਹੀ ਦੇ ਦਿੱਤਾ। ਹਾਏ ਮੈਂ ਮਰ ਜਾ, ਲੱਗਦਾ ਸੌਂ ਗਈ ਆ। ਤੇ ਮਾਤਾ ਨੇ ਤੇ ਜਦੋਂ ਇੱਕ ਵਾਰੀ ਪੈ ਜਾਂਦੀ ਹਿੱਲਦੀ ਨਹੀਂ ਆ। ਹਾਏ ਵੇਖਾਂ ਤੇ ਸਹੀ ਕਿਹੜਾ ਖਾਤਾ, ਕਿੱਥੇ ਦਾ ਖਾਤਾ ਵਾ, ਕਿਹਦੇ ਨਾਂ ਵਾ, ਕਿਹੜਾ ਵਾਰਸ ਵਾ। ਚੱਲ ਮਨਾ, ਮੈਨੂੰ ਕਿੱਥੇ ਨੀਂਦ ਆਉਣ ਡਈ ਆ। ਹਾਏ ਹਾਏ ਰੱਬਾ, ਮੈਂ ਤੇ ਲੀਆਂ ਪੈਣ ਡੀਆਂ ਢਿੱਡ ਚ ਕਿਤੇ ਗੁੜੜ ਗੁੜੜ ਹੋਣ ਡੈ ਪਈ ਆ। ਓਏ ਹਾਏ ਰੱਬਾ, ਅੱਗੇ ਤੇ ਮੋਕ ਚ ਚਾਬੀ ਹੁੰਦੀ ਆ, ਅੱਜ ਪਤਾ ਨਹੀਂ ਕਿੱਥੇ ਰੱਖ ਲਈ ਆ।
ਸੌਂ ਜਾ, ਸੌਂ ਜਾ, ਮੰਮੀ ਇੱਥੇ ਹੀ ਆ ਤੇਰੀ। ਸੌਂ ਜਾ, ਸੌਂ ਜਾ ਮੇਰਾ ਪੁੱਤ, ਬੜਾ ਬੀਬਾ, ਸੌਂ ਜਾ।
ਛੋਂ ਜਾ, ਛੋਂ ਛੋਂ ਜਾ, ਕਿੰਨਾ ਪਸੀਨਾ ਆਇਆ।
ਦੀਪ, ਜਦੋਂ ਦੀ ਆਈ ਆ ਕੁੜੀ ਉਦੋਂ ਦੀ ਕੂਕੋ ਕੂਕ ਸੁੱਤੀ ਆ। ਕੀ ਗੱਲ, ਉੱਥੇ ਨੀਂਦਰੀ ਰਹੀ ਸੀ? ਉੱਥੇ ਸੁੱਤੀ ਨਹੀਂ ਸੀ?
ਮੰਮੀ, ਸੁੱਤੀ ਰਹਿਣ ਤੋਂ, ਸੁੱਤੀ ਹੀ ਉੱਥੇ ਵੀ ਹੁਣੇ ਆ ਠੰਡ ਚ ਆਈ ਆ ਤੇ ਨਿੱਘੀ ਹੋ ਕੇ ਸੁੱਤੀ ਆ। ਤੇ ਆਪਾਂ ਉਹਦੇ ਕੋ ਕੀ ਕਰਾਉਣਾ, ਉਹਨੇ ਸਤਾਉਣਾ ਹੀ ਆ, ਉੱਠ ਕੇ ਮਿੱਟੀ ਘੱਟੇ ਚ ਵੜਦੀ ਆ ਤੇ ਸੌਂ ਲੈਣ ਦੋ ਘੜੀ।
ਆਹ ਸੁੱਤੀ ਆ ਨਾ, ਵਿਹੜੇ 'ਚ ਤੁਰੀ ਫਿਰਦੀ ਵਾਹਵਾ ਰੌਣਕ ਜੀ ਲੱਗੀ ਰਹਿੰਦੀ ਆ।
ਉਹ ਠਰੀ ਆ ਨਾ, ਤਾਂ ਕਰਕੇ ਨਿੱਘੀ ਹੋ ਗਈ ਹੁਣ।
ਨਾ ਦੀਪ, ਜਦੋਂ ਦੀ ਤੂੰ ਆਈ ਉਦੋਂ ਦੀ ਚੁੱਪ ਚੁੱਪ ਆ, ਕੀ ਗੱਲ ਵਾ, ਕੋਈ ਸੁੱਖ ਵਾ?
ਨਹੀਂ, ਸੁੱਖ ਨੂੰ ਤੇ ਸੁੱਖ ਹੀ ਆ ਮੰਮੀ। ਸੋਚਣ ਡਈ ਹਾਂ, ਸਿੰਮੂ ਦਾ ਹੀ ਰਾਹ ਵੇਖਣ ਡਈ, ਮੈਂ ਕਿਹਾ ਆ ਜੇ ਸਕੂਲੋਂ ਤੇ ਮੈਂ ਪਿੰਡ ਚੱਲ ਜਾਣਾ ਵਾ।
ਪਿੰਡ ਚਲ ਜਾਣਾ?
ਆਹੋ ਮੰਮੀ, ਕਮਰੇ 'ਚ ਸਮਾਨ ਰੱਖਣ ਤੋਂ ਆ ਦਵਿੰਦਰ ਗੱਲਾਂ ਬਾਤਾਂ ਕਰਦੀ ਸੀ। ਜਿਹੜੇ ਹਿਸਾਬ ਨਾਲ ਆ ਉਹਨੇ ਮੇਰੇ ਨਾਲ ਕੀਤਾ ਆ, ਮੈਨੂੰ ਨਹੀਂ ਲੱਗਦਾ ਵੀ ਜੇ ਮੈਂ ਘਰੋਂ ਪੈਰ ਇਦਾਂ ਪੁੱਟ ਛੱਡਿਆ ਤੇ ਉਹ ਮੈਨੂੰ ਪੈਲੀ 'ਚੋਂ ਵੀ ਹਿੱਸਾ ਦਊਗੀ। ਮੈਂ ਮੰਮੀ ਨੂੰ ਕਹਿ ਆਈ ਹਾਂ, ਮੈਂ ਕਿਹਾ ਮੈਂ ਕੁੜੀਆਂ ਨੂੰ ਲੈ ਕੇ ਤੇ ਆਪਣਾ ਲੀੜਾ ਲੱਤਾ ਲੈ ਕੇ ਤੇ ਮੰਮੀ ਅੱਜ ਹੀ ਸ਼ਾਮਾਂ ਤੱਕ ਆ ਜਾਣਾ ਵਾ।
ਇਹ ਕਿਉਂ, ਹੁਣ ਕੀ ਆਂਦੀ ਸੀ?
ਇਹੋ ਆਂਦੀ ਸੀ ਕਿ ਵੀ ਪੈਸੇ ਦੇ ਜਾ ਤੇ ਸਮਾਨ ਰੱਖ ਜਾ, ਮੈਂ ਖਰਚਾ ਲਾਇਆ ਵਾ।
ਪੈਸੇ ਉਹਨੂੰ ਕਾਹਦੇ? ਪੈਲੀ ਜਿਹੜੀ ਵਾਹੁਣ ਡਈ ਆ, ਕੀ ਗੱਲ ਉਹਦੇ ਚ ਫਸਲ ਨਹੀਂ ਨਿਕਲਦੀ?
ਉਹ ਗੱਲ ਵੱਲ ਨਹੀਂ ਆਉਂਦੀ।
ਦੀਪ, ਕੀ ਗੱਲ ਹੋਈ ਆ?
ਹੋਣਾ ਕੀ ਆ ਭਾਬੀ, ਮੈਂ ਆਪਣਾ ਸਮਾਨ ਰੱਖਣਾ ਸੀ।
ਮੈਂ ਕੁਰਸੀ ਲੈ ਕੇ ਬਹਾਂ ਤੇਰੇ ਲਾਗੇ ਤੇ ਸੁਣਾ ਤੇਰੀ, ਕੀ ਹੋਇਆ?
ਬਹਿ ਜਾਓ, ਬਹਿ ਕੇ ਹੀ ਸੁਣ ਲਓ। ਸ਼ੁਕਰ ਆ ਕੋਈ ਮੇਰੀਆਂ ਸੁਣੇ ਤੇ ਸਹੀ, ਮੈਂ ਤੇ ਆਨੀ ਵੀ ਕੋਈ ਮੇਰੀਆਂ ਗੱਲਾਂ ਸੁਣੇ। ਸਮਾਨ ਰੱਖਣ ਲਈ ਕਿਹਾ ਸੀ, ਮੈਂ ਕਿਹਾ ਸਮਾਨ ਆਪਣਾ ਚੁੱਕ ਲਓ ਤੇ ਮੈਂ ਆਪਣਾ ਸਮਾਨ ਸੈੱਟ ਕਰਕੇ ਰੱਖ ਜਾ, ਮੈਂ ਆਈ ਤੇ ਹੈਗੀ ਆ। ਤੇ ਆਂਦੀ ਸੀ ਵੀ ਪਹਿਲਾਂ ਮੈਨੂੰ ਪੈਸੇ ਦੇ ਦੇ, 3 ਲੱਖ ਲੱਗਾ, 1.5 ਲੱਖ ਦੇ ਦੇ ਤੇ ਫਿਰ ਸਮਾਨ ਰੱਖ ਲਈ।
ਕੌਣ, ਦਵਿੰਦਰ ਆਂਦੀ?
ਉਸੇ ਨੇ ਹੀ ਕਹਿਣਾ ਸੀ, ਤੁਹਾਨੂੰ ਪਤਾ ਹੀ ਆ ਘਰ 'ਚ ਉਹਦੀ ਚੱਲਦੀ ਆ।
ਮੇਰੀ ਗੱਲ ਦਾ ਤਾਂ ਤੁਹਾਨੂੰ ਫੇਰ ਗੁੱਸਾ ਲੱਗਣਾ। ਕਹਿੰਦੀ ਆ, ਮੈਂ ਤੈਨੂੰ ਇਹੋ ਗੱਲ ਉਦੋਂ ਦੀ ਕਹਿੰਦੀ ਸੀ ਵੀ ਆਪਣੇ ਘਰੋਂ ਨਾ ਪੈਰ ਪੁੱਟ, ਘਰੋਂ ਪੈਰ ਪੁੱਟਿਆ ਵਾ ਤੇ ਉਹਨੇ ਘਰ ਤੇ ਉਹ ਗੱਲ ਦਾਬਾ ਕੀਤਾ ਵਾ।
ਘਰੋਂ ਪੈਰ ਪੁੱਟ ਕੇ ਮੈਂ ਕਿਹੜਾ ਕਿਤੇ ਲਾਂਭੇ ਜਾ ਕੇ ਬਹਿ ਗਈ ਹਾਂ, ਆਪਣੇ ਮਾਂ ਪਿਓ ਦੇ ਘਰ ਹੀ ਆਈ ਹਾਂ। ਪਰ ਮੈਨੂੰ ਕੀ ਪਤਾ ਸੀ ਮੇਰੀ ਕਿਸਮਤ 'ਚ ਕੀ ਲਿਖਿਆ ਰੱਬ ਨੇ ਵੀ ਮੈਨੂੰ ਉੱਥੇ ਵੀ ਦੁੱਖ ਤੇ ਇੱਥੇ ਆਣ ਕੇ ਮੈਂ ਉਦੋਂ ਜ਼ਿਆਦਾ ਦੁਖੀ ਹੋ ਗਈ।
ਦੁਖੀ ਹੋਣ ਵਾਲੀ ਕਿਹੜੀ ਗੱਲ ਹੈਗੀ ਆ? ਹੁਣ ਤੂੰ ਮੰਨ ਘਰੋਂ ਪੈਰ ਪੁੱਟਿਆ, ਭਾਵੇਂ ਤੂੰ ਪੇਕੇ ਘਰ ਹੀ ਬੈਠੀ ਆ, ਭਾਵੇਂ ਤੂੰ ਉੱਥੇ ਬੈਠੀ ਭਾਵੇਂ ਇੱਥੇ। ਹੁਣ ਉਹਨੇ ਥਾਂ ਤੇ ਆਂਦੀ ਆ ਨਾ ਅਗਲੀ, ਹੁਣ 1.5 ਲੱਖ ਤੈਨੂੰ ਆਂਦੀ ਤੂੰ ਥਾਂ ਦਾ ਦੇ, ਉਹਦਾ ਦੇ, ਪਲਸਤਰ ਕਿਰਾਏ ਦਾ, ਉਹ ਹੁਣ ਤੂੰ ਕਿੱਥੋਂ ਦੇਣਾ ਵਾ? ਤੂੰ ਵੀ ਸੋਚਣਾ। ਤੇ ਜੇ ਉੱਥੇ ਹੁੰਦੀ ਲਾਗੋ ਉਹਦੇ ਰੋਟੀ ਪਾਣੀ ਫੜਾਉਂਦੀ, ਮਿਸਤਰੀਆਂ ਦਾ ਰੋਟੀ ਪਾਣੀ ਬਣਾਉਂਦੀ, ਤਾਂ ਆਪੇ ਤੇਰੇ ਕੋਲ 1.5 ਲੱਖ ਨਾ ਮੰਗਦੀ। ਉਹਨੂੰ ਵੀ ਪਤਾ ਹੁੰਦਾ ਵੀ ਇਹਦਾ ਹੱਕ ਹੈਗਾ ਇੱਥੇ।
ਭਾਬੀ, ਤੂੰ ਆ ਖੁਸ਼ੀ ਮਨਾ ਵੀ ਮੈਂ ਚੱਲ ਜਾਣਾ, ਮੈਂ ਕੁੜੀ ਦਾ ਰਾਹ ਵੇਖਣ ਡਈ ਆ। ਨਾਲੇ ਤੂੰ ਵੀ ਖੁੱਲਾ ਡੁੱਲਾ ਵਿਹੜਾ ਤੇ ਜਿੱਥੇ ਮਰਜ਼ੀ ਬਵੇਂ ਤੇ ਖਲੋਵੇਂ, ਮੇਰੇ ਆਇਆ ਤੰਗੀ ਤੈਨੂੰ ਵੀ ਬਥੇਰੀ ਆਈ ਸੀ, ਤਾਂ ਹੀ ਤੇ ਮੈਂ ਕਹਿਣ ਡਈ ਆ।
ਹਾਂ, ਕਿੱਦਾਂ ਦੀ ਗੱਲ ਹੋਈ ਤਾਂ ਕਹਿਣ ਵਾਲੀ? ਤੂੰ ਤੇ ਉਹ ਗੱਲ ਗੁੱਸਾ ਤੇਰਾ ਉਹਨਾਂ ਤੇ ਆ ਤੇ ਕੱਢਣ ਤੂੰ ਮੇਰੇ ਤੇ ਡੈ ਪਈ ਆ। ਮੇਰੇ ਤੇ ਤੈਨੂੰ ਗੁੱਸਾ ਕੱਢਣ ਦੀ ਕੀ ਲੋੜ ਵਾ ਦੱਸ? ਉਹੀ ਗੱਲ, ਕਿੱਦਾਂ ਨੀ ਮੈਂ ਤੇਰੇ ਨਾਲ ਰਲ ਕੇ ਬੈਠੀ। ਮੈਂ ਤੇ ਤੈਨੂੰ ਕਿਹਾ ਸੀ ਉਦਣ ਵੀ ਇਹੋ ਗੱਲ ਹੀ ਕਹੀ ਨਾ, ਦੀਪ ਤੂੰ ਕੋਈ ਨਹੀਂ ਉੱਥੇ ਰਹੇਂਗੀ, ਆਪਾਂ ਤੇਰੇ ਵੱਲ ਵਾਂ, ਤੈਨੂੰ ਸੌਦਾ ਪੱਤਾ ਪੈਸਾ ਧੇਲੇ ਦੀ ਲੋੜ ਤੂੰ ਦੱਸ ਦਿਆ ਕਰੀ, ਤੇਰਾ ਆਪਾਂ ਲੋੜ ਪੂਰੀ ਕਰਾਂਗੇ। ਹੋਰ ਦੱਸ ਇਹਨੂੰ ਤੋਂ ਵੱਧ ਅਸੀਂ ਤੇਰੇ ਨਾਲ ਕੀ ਕਰ ਸਕਦੇ ਆ?
ਆਹੋ, 6 ਮਹੀਨੇ ਹੋ ਗਏ ਜਦੋਂ ਮੈਂ ਤੁਹਾਨੂੰ ਆਨੀ ਹਾਂ ਵੀ ਮੇਰੇ ਨਾਲ ਰਲ ਕੇ ਰਹੋ, ਮੇਰੀਆਂ ਸੁਣੋ, ਉਦੋਂ ਤਾਂ ਕਿਸੇ ਨੇ ਮੇਰੀਆਂ ਸੁਣੀਆਂ ਨਾ। ਅੱਜ ਤੁਸੀਂ ਵੀ ਭੱਜ ਕੇ ਕੁਰਸੀ ਡਾਹ ਲਈ ਆ, ਅੰਦਰੋਂ ਅੰਦਰੀ ਤੇ ਇਹੋ ਹੀ ਐ ਵੀ ਚੱਲ ਸ਼ੁਕਰ ਆ ਨਿਕਲਣ ਲੱਗੀ ਆ। ਭਾਬੀ, ਮੈਨੂੰ ਪਤਾ ਹੀ ਆ, ਜਦੋਂ ਮੈਂ ਇੱਥੋਂ ਜਾਂਦੀ ਆਉਂਦੀ ਮੇਰੀਆਂ ਨਿਆਣੀਆਂ ਨੂੰ ਕਿੰਨੇ ਕੁ ਤੂੰ ਦੇ ਕੇ ਤੋਰਦੀ ਆ, ਕਦੀ ਕਿਸੇ ਨੇ ਰੁਪਈਆ 100 ਤੇ ਦਿੱਤਾ ਨਹੀਂ ਵੀ ਚੱਲ ਪਿਆਰ ਹੀ ਦੇ ਦਈਏ।
ਵੇਖ ਲਓ ਮੰਮੀ, ਗੱਲ ਕਿੱਧਰ ਦੀ ਤੇ ਕਿੱਧਰ ਨੂੰ ਦੀਪ ਲੈ ਗਈ ਆ, ਕਿੱਧਰ ਨੂੰ ਗੱਲਾਂ ਘੁਮਾਈ ਜਾਣ ਡਈ ਹੁਣ।
ਦੀਪ ਠੀਕ ਹੀ ਕਹਿਣ ਡਈ ਆ, ਸਾਰਿਆਂ ਨੇ ਬੜਾ ਕੁਛ ਕੀਤਾ ਵਾ ਮੇਰੀ ਧੀ ਦੇ ਨਾਲ, ਜੋ ਕੀਤਾ ਮੈਨੂੰ ਸਾਰਾ ਹੀ ਪਤਾ ਵਾ।
ਆਹੋ, ਪਤਾ ਤੁਹਾਨੂੰ ਸਾਰਾ ਹੀ।
ਵੇਖ ਲਓ ਮੰਮੀ, ਸੱਚ ਕਿੰਨਾ ਕੌੜਾ ਲੱਗਾ ਵਾ। ਸਵਾਦ ਲੈਣ ਆਈ ਸੀ ਵੀ ਭਲਾ ਗੱਲਾਂ ਮਾਵਾਂ ਧੀਆਂ ਕੀ ਕਰਨ ਡਈਆਂ, ਹੋਰ ਉਹਨੂੰ ਮੇਰਾ ਕੋਈ ਦੁੱਖ ਨਹੀਂ ਆ।
ਆਹ ਦੁੱਖ ਵਾ ਉਹਨੂੰ ਚੜਿਆ ਤੇਰਾ, ਦੁੱਖ ਹੋਊ ਤੇ ਸਾਨੂੰ ਹੀ ਹੋਊਗਾ, ਇਹਨੂੰ ਕੋਈ ਦੁੱਖ ਨਹੀਂ। ਦੀਪ, ਪੈਸੇ ਜਮ੍ਹਾਂ ਕਰਾਤੇ ਸੀ?
ਆਹੋ, ਪੈਸੇ ਤੇ ਜਮ੍ਹਾਂ ਕਰਾ ਆਈ ਹਾਂ, ਕਾਪੀ ਮੰਮੀ ਨੂੰ ਦੱਸ ਕੇ ਤੇ ਰੱਖ ਆਈ ਹਾਂ ਟਰੰਕ ਮੰਮੀ ਦੇ 'ਚ।
ਤੇ ਹੋਇਆ ਕੀ ਆ?
ਹੋਣਾ ਕੀ ਆ, ਇਹੋ ਹੀ ਕਿ ਵੀ ਸਮਾਨ ਤਾਂ ਰੱਖਣ ਦੇਣਾ ਜੇ ਤੂੰ ਵਿੱਚ ਖਰਚਾ ਪਾਏਂਗੀ ਤੇ ਮੈਂ ਕੋਲੋਂ ਲਾਏ ਆ, ਜੋਬਨ ਨੇ ਭੇਜੇ ਸੀ, ਉੱਥੋਂ ਲਾਏ ਇੱਥੋਂ। ਮੈਨੂੰ ਫਿਰ ਚੜ੍ਹ ਗੁੱਸਾ ਗਿਆ, ਜਿੰਨਾ ਕੁ ਮੈਂ ਅੱਜ ਤੱਕ ਬੋਲੀ ਨਹੀਂ ਆ, ਫੜ ਲਿਆ ਫਿਰ ਮੈਂ ਝਾੜੂ ਹੀ। ਮੈਂ ਕਿਹਾ ਆ ਗਾ।
ਚੰਗਾ ਕੀਤਾ, ਸ਼ਰੀਕ ਦੀ ਹਿੱਕ ਤੇ ਚੜ੍ਹ ਕੇ ਜਾਣਾ ਰਹਿਣਾ ਪੈਣਾ ਵਾ, ਓਦਾਂ ਨਹੀਂ ਵਸਣ ਦੇਣਾ ਉਹਨੇ ਤੈਨੂੰ।
ਮੈਂ ਬਥੇਰਾ ਚੁੱਪ ਰਹੀ ਆ, ਪਰ ਹੁਣ ਨੀ ਮੰਮੀ ਮੈਥੋਂ ਰਿਹਾ ਜਾਂਦਾ, ਪਤਾ ਨਹੀਂ ਕਿਉਂ ਹੁਣ ਤੇ ਮੇਰਾ ਆ ਜੀ ਸੜ ਗਿਆ ਉਹਦੇ ਹੱਥੋਂ, ਮੈਂ ਨਹੀਂ ਹੁਣ ਚੁੱਪ ਰਹਿਣਾ।
ਚੁੱਪ ਕੀਤਿਆਂ ਨੂੰ ਨੀ ਕੋਈ ਟਿਕਣ ਦਿੰਦਾ ਹੁੰਦਾ, ਹਿੱਕ ਤੇ ਚੜ੍ਹ ਕੇ ਰਹੀਏ ਨਾ ਫੇਰ ਹੀ ਉਹ ਟਿਕਣ ਦਿੰਦਾ ਵਾ ਕੋਈ।
ਹੁਣ ਪਾਪਾ ਜੀ ਨਾਲ ਆਪੇ ਗੱਲ ਕਰ ਲਿਓ, ਹੁਣ ਨਾ ਉਹਨਾਂ ਨੂੰ ਕਹੋ ਮੈਨੂੰ ਡੱਕਣ, ਕਿਉਂਕਿ ਹੁਣ ਮੈਂ ਮਨ ਬਣਾ ਲਿਆ ਵਾ, ਮੈਂ ਇੱਥੇ ਬਹਿ ਕੇ ਵੀ ਆ ਆਪਣਾ ਹੀ ਨੁਕਸਾਨ ਕਰਨ ਡਈ ਆ। ਤੇ ਧੀਆਂ ਨੂੰ ਵੀ ਪਤਾ ਹੋਊਗਾ ਵੀ ਸਾਡਾ ਘਰ ਆ ਉੱਥੇ, ਤੇ ਭਲਕੇ ਕੋਈ ਉਹਨਾਂ ਗਾਂਹ ਹੋ ਕੇ ਆਉਣਾ ਜਾਣਾ ਵਰਤਣਾ ਆਪਣਾ ਵੇਖਣਗੀਆਂ। ਇੱਥੇ ਰਹੀ ਗਈਆਂ ਤੇ ਉਹਨਾਂ ਨੂੰ ਕੀ ਪਤਾ ਵੀ ਸਾਡੀ ਮਾਂ ਇੱਥੇ ਆਈ ਖਰੇ ਕਿਹੜੀ ਗੱਲੋਂ ਆਈ ਆ, ਭਲਕੇ ਉਹ ਉਹਦੇ ਵਰਗੀ ਕਹਿ ਦੇਵੇ ਵੀ ਇਹ ਤੇ ਆਪਣਾ ਇੱਥੋਂ ਸਾਰਾ ਕੁਛ ਲੈ ਗਈ ਆ, ਵੇਚ ਵੱਟ ਕੇ ਚਲ ਗਈ ਸੀ। ਤੇ ਧੀਆਂ ਮੇਰੀਆਂ ਨਿਆਣੀਆਂ, ਉਹਨਾਂ ਨੇ ਤੇ ਉਹ ਗੱਲ ਮੰਨ ਲੈਣੀ।
ਚੱਲ ਕੋਈ ਨਹੀਂ, ਉਹ ਤੇ ਤੂੰ ਆਪਣੇ ਘਰ ਜਾਣਾ ਵਾ, ਪਾਪੇ ਨੇ ਕੀ ਕਹਿਣਾ ਵਾ, ਪਰ ਪੈਸੇ ਨਾ ਮੰਨੀ ਉਹਨੂੰ, ਉਹਨੂੰ ਆਖੀ ਮੈਨੂੰ ਕਿੱਲਾ ਤੇ ਆਉਂਦਾ ਹੀ ਆ ਨਾ ਘਰੋਂ, ਤੇ 50-50 ਹਜ਼ਾਰ ਠੇਕਾ ਵਾ ਸਾਲ ਦਾ, ਤੇ ਉਹ ਕੱਟਿਆ ਨਹੀਂ ਤੂੰ ਅੱਗੇ, ਖਾਦਾ ਨਹੀਂ ਤੂੰ?
ਨਾ ਪੈਸੇ ਦਿੰਦਾ ਉਹਨੂੰ ਮੇਰਾ ਛਿੱਤਰ, ਮੈਂ ਪੈਸਿਆਂ ਤੋਂ ਉਹਨੂੰ ਪਹਿਲਾਂ ਹੀ ਜਵਾਬ ਦਿੱਤਾ ਵਾ। ਮੈਂ ਕਿਹਾ ਬਹੁਤੀ ਗੱਲ ਹੋਈ ਆ ਤੇ ਮੈਂ ਸਰਪੰਚ ਨੂੰ ਸੱਦ ਲੈਣਾ ਹੀ। ਆਂਦੀ ਸੀ ਸੱਦ ਲਾ ਜਿਹਨੂੰ ਮਰਜ਼ੀ, ਤੇ ਕੋਈ ਨਹੀਂ ਆ, ਸਰਪੰਚ ਦੇ ਗਾੜੀ ਰਹੂੰਗੀ ਆ। ਤੇ ਕੀ ਗੱਲ ਆ, ਉਦੋਂ ਤੇ ਸਾਰੇ ਭੈਣ ਭਰਾ ਮੈਨੂੰ ਆਂਦੇ ਸੀ ਵੀ ਤੂੰ ਧੀਆਂ ਦੇ ਸਿਰ ਤੇ ਕੱਟ, ਤੇਰਾ ਕੋਈ ਨਹੀਂ ਆ, ਤੇਰੀਆਂ ਧੀਆਂ ਵਾ, ਨਾ ਧੱਕਾ ਦੇ। ਸੱਸ ਵੀ ਤਰਲੇ ਮਾਰਦੀ, ਤੇ ਅੱਜ ਮੇਰੇ ਕੋਲੋਂ ਕਾਹਦਾ ਬਦਲਾ ਲੈਣ ਡਏ ਆ।
ਦੀਪ, ਜੇ ਤੂੰ ਸੋਚ ਹੀ ਲਿਆ ਵਾ ਨਾ, ਤੇ ਰੋਟੀ ਨਾ ਉਹਦੇ ਨਾਲ ਪਕਾਈ, ਰੋਟੀ ਆਪਣੀ ਅੱਡ ਪਕਾਈ। ਦਾਣੇ ਤੇਰੇ ਘਰ ਦੇ ਹੋ ਜਾਣੇ ਆ ਤੇ ਚੌਲ ਅਸੀਂ ਨਹੀਂ ਤੇਰੇ ਮੁੱਕਣ ਦੇਣੇ। ਹੋਰ ਲੀੜੇ ਕੱਪੜੇ ਦੀ ਤੂੰ ਟੈਨਸ਼ਨ ਨਾ ਲਈ, ਉਹ ਵੀ ਅਸੀਂ ਤੇਰੀਆਂ ਕੁੜੀਆਂ ਨੂੰ ਤੈਨੂੰ ਵੀ ਬਣਾ ਕੇ ਦਿਆ ਕਰਾਂਗੇ। ਤੇ ਹੋਰ ਤੂੰ ਆਪਣੇ ਨਾ ਐ ਰਮਾਨ ਨਾਲ ਸਵਾਈ ਕਰਿਆ ਕਰੀ ਤੇ ਕੁੜੀਆਂ ਤੇਰੀਆਂ ਦਾ ਉਹਦੇ ਸਿਰੋਂ ਖਰਚਾ ਚੱਲ ਪੈਣਾ ਵਾ।
ਮੰਮੀ, ਉਹ ਨਹੀਂ ਕੋਈ ਗੱਲ, ਉਹ ਤੇ ਮੈਂ ਪਹਿਲਾਂ ਵੀ ਸੋਚਿਆ ਸੀ। ਇੱਕ ਦੋ ਵਾਰੀ ਆ ਸਿੰਮੂ ਨੂੰ ਭਾਬੀ ਨੇ ਝਿੜਕਿਆ ਸੀ, ਤੇ ਸਿੰਮੂ ਹੁਣ ਸਿਆਣੀ ਹੋਈ ਆ, ਉਹ ਮਹਿਸੂਸ ਜਿਹਾ ਕਰਦੀ ਆ। ਮੇਰਾ ਉਦੋਂ ਦਾ ਮਨ ਬੜਾ ਹੀ ਖੱਟਾ ਹੋਇਆ ਪਿਆ ਸੀ, ਇਹ ਵੀ ਮੇਰੇ ਮਨੋਂ ਲੱਥ ਗਈ ਆ। ਤੇ ਮੈਂ ਰਹਿਣਾ ਨਹੀਂ ਸੀ ਹੁਣ, ਮੈਂ ਉਂਝ ਹੀ ਆਨੀ ਹਾਂ, ਤੇ ਪਰ ਆਹ ਦਵਿੰਦਰ ਨੇ ਬਹਾਨਾ ਜਿਹਾ ਹੀ ਬਣਾਤਾ ਮੇਰਾ ਘਰ ਆਉਣ ਦਾ। ਦੂਜੀ ਗੱਲ ਇਹ ਵੀ ਆ ਵੀ ਜੇ ਮੈਂ ਅੱਡ ਵੀ ਪਕਾਉਂਗੀ ਆ, ਉਹਨੂੰ ਉਹ 'ਚ ਕੀ ਇਤਰਾਜ਼ ਹੋਣਾ? ਉਹ ਤੇ ਅੱਗੇ ਚਾਹੁੰਦੀ ਸੀ ਵੀ ਆਪਣਾ ਜਿੱਥੋਂ ਮਰਜ਼ੀ ਕਰੇ ਤੇ ਮੈਂ ਸਵਾਈ ਦੇ ਸਿਰ ਤੇ ਗੁਜ਼ਾਰਾ ਕਰੀ ਜਾਣਾ ਵਾ।
ਉਦਾਂ ਕੰਮ ਵੀ ਤੇਰੇ ਕੋਲ ਸਾਰਾ ਕਰਾਉਂਦੀ ਆ ਤੇ ਲੜਾਈ ਵੀ ਨਹੀਂ ਤੁਹਾਡੀ ਮੁੱਕਦੀ। ਤੇ ਠੇਕਾ ਜਿਹੜਾ ਵਾ ਨਾ, ਉਹ ਅਸੀਂ ਤੇ ਦਵਾਵਾਂਗੇ ਤੈਨੂੰ। ਤੇ ਉਹ ਜੋਬਨ ਜਿਹੜਾ ਵਾ ਨਾ, ਉਹ ਦਵਿੰਦਰ ਦੇ ਨਾਲ ਰਲਿਆ ਵਾ, ਉਹ ਸਲਾਹ ਇੱਕੋ ਹੀ ਆ ਉਹਨਾਂ ਦੀ, ਉਦਾਂ ਉਹ ਤੋਂ ਮਿੱਠਾ ਰਹਿੰਦਾ ਵਾ।
ਉਹ ਤਾਂ ਹੁਣ ਮੈਨੂੰ ਮੰਮੀ ਲੱਗ ਹੀ ਗਿਆ ਸੀ ਪਤਾ, ਜਿਹੜੇ ਹੁਣ ਗੱਲਾਂ ਹੋਈਆਂ ਉਹਨਾਂ ਤੋਂ ਪਤਾ ਲੱਗਣ ਹੀ ਡਿਆ ਸੀ ਵੀ ਜੋਬਨ ਦੀ ਸਹਿਮਤੀ ਨਾਲ ਹੀ ਸਭ ਕੁਝ ਹੋਣ ਡਿਆ ਵਾ। ਦੂਜੀ ਗੱਲ ਇਹ ਵੀ ਆਇਆ, ਜੇ ਉੱਥੇ ਰਹੂੰਗੀ ਤੇ ਪ੍ਰੀਤ ਦੀਦੀ ਆਂਦੀ ਸੀ ਵੀ ਤੇਰੀ ਕੁੜੀ ਦਾ ਖਰਚਾ, ਉਹਨੇ ਮੈਂ ਫੇਰ ਕਿਹਾ ਵਾ, ਆਂਦੇ ਚੰਗੇ ਸਕੂਲ 'ਚ ਪਾ ਲਾ ਤੇ ਪੜ੍ਹਾ ਦਾਂਗੇ ਅਸੀਂ ਤੈਨੂੰ, ਉਹਦੀ ਨਾ ਤੂੰ ਟੈਨਸ਼ਨ ਲੈ। ਚੱਲ ਜੇ ਮੇਰੀ ਨਿਆਣੀ ਪੜ੍ਹ ਜੂਗੀ ਆ ਤੇ ਮੈਨੂੰ ਹੋਰ ਚਾਹੀਦਾ ਵੀ ਕੀ ਆ? ਇਹੋ ਤੇ ਮੈਨੂੰ ਚਾਹੀਦਾ ਵੀ ਮੇਰੀਆਂ ਧੀਆਂ ਪੜ੍ਹ ਲਿਖ ਕੇ ਸੈੱਟ ਹੋ ਜਾਣ, ਸਾਰਾ ਖਰਚਾ ਮੰਨੀ ਆ ਉਹ।
ਚੱਲ ਚੰਗਾ ਹੀ ਆ, ਉਦਾਂ ਕਈਆਂ ਦੇ ਰੱਬ ਰਹਿਮ ਹੁੰਦਾ ਵਾ ਦਿਲ ਦੇ ਵਿੱਚ ਵੀ ਚੱਲ ਅਸੀਂ ਖਰਚਾ ਕਰ ਦਈਏ, ਪੁੰਨ ਦਾਨ ਕਰ ਦਈਏ।
ਉਹੀ ਆਂਦੀ ਸੀ, ਆਂਦੀ ਪੂਰੀ ਮੈਨੂੰ ਬਿੱਲ ਬਣਾ ਕੇ ਵਿੱਚੇ ਯੂਨੀਫਾਰਮ ਸਾਰਾ ਮੈਨੂੰ ਦੇ ਦੀ ਤੇ ਮੈਂ ਆਪੇ ਪਾ ਉਤਾਰ ਦੇਣੀ ਫੀਸ। ਤੇ ਮੈਨੂੰ ਇਹੋ ਹੀ ਬੜਾ ਵਾ, ਹੋਰ ਨੀ ਮੈਨੂੰ ਕੁਝ ਵੀ, ਇੰਨਾ ਹੀ ਬਹੁਤ ਹੈ ਮੇਰੀਆਂ ਕੁੜੀਆਂ ਦਾ ਸਾਰਾ ਖਰਚਾ ਚੁੱਕਣ ਡਈ ਆ, ਬਥੇਰਾ ਕਰਦੀ ਆ। ਤੇ ਮੈਂ ਵੀ ਉਹਦਾ ਕਰ ਲਿਆ ਕਰੂੰਗੀ ਲਾਗੋਂ, ਮੈਂ ਕਿਹੜਾ ਉੱਥੇ ਘਸ ਚੱਲੀ, ਮਾਸਾ ਕਰ ਵੀ ਦਿਆ ਕਰੂੰਗੀ, ਇੰਨੇ ਨਾਲ ਹੀ ਉਹਨੂੰ ਹੋਰ ਹੋ ਜਾਣਾ ਵਾ ਵੀ ਦੀਪ ਆ ਗਈ ਆ।
ਚੱਲ ਇਹ ਤੇ ਹੱਥ ਨੂੰ ਹੱਥ ਹੁੰਦਾ ਵਾ, ਇੱਕ ਦੂਜੇ ਨਾਲ ਭੈਣ ਭਰਾ ਨਾਲ ਕਰਾ ਵੀ ਦਈਦਾ ਵਾ ਤੇ ਹੱਥ ਵਟਾ ਵੀ ਲਈਦਾ ਵਾ, ਕੋਈ ਗੱਲ ਨਹੀਂ। ਅੱਡ ਦਾ ਤੈਨੂੰ ਇਹ ਫਾਇਦਾ ਈ ਤੇ ਦੋ ਆਪਣੀਆਂ ਟਿੱਕੀਆਂ ਲਾਏਂਗੀ ਤੇ ਮੁੜ ਕੇ ਕੁੜੀਆਂ ਨੂੰ ਸਕੂਲ ਘਲਾ ਕੇ ਤੇ ਆਪਣੀ ਸਵਾਈ ਕਰੇਂਗੀ।
ਵੇਖਾਂ ਹਾਂ, ਲੀੜੇ ਕੱਪੜੇ ਦੀ ਨਾ ਪਰਵਾਹ ਕਰੀ ਹੈਂ, ਸੰਨ ਤੇ ਨਾ ਮੇਰੇ ਘਰ ਨੂੰ ਲਾਈ ਆ। ਲੜਾਈ ਭਾਵੇਂ ਕੇ ਪਾਸੇ ਦੇ ਹੋਵੇ ਤੇ ਗਾਲ ਗਾਲ ਇਹਨੇ ਮੇਰੇ ਮੜਨੀ ਹੁੰਦੀ ਆ। ਚੱਲ ਅੱਛਾ ਕੋਈ ਨਹੀਂ, ਜੋ ਕੁਛ ਹੋਏਗਾ ਠੀਕ ਆ।
ਮੈਨੂੰ ਤੇ ਇੰਨਾ ਹੀ ਸ਼ੁਕਰ ਵਾ ਵੀ ਚੱਲ ਇੱਥੋਂ ਹੁਣ ਚੱਲ ਚੱਲੀ ਆ। ਤਿੰਨ ਜਾਣੀਆਂ ਆਣ ਕੇ ਬੈਠੀਆਂ ਸੀ, ਇਹਦੇ ਤਾਂ ਆਪਣੇ ਘਰ ਦੇ ਨਹੀਂ ਖਰਚੇ ਪੂਰੇ ਹੁੰਦੇ। ਇਹਨਾਂ ਤਿੰਨਾਂ ਜਾਣੀਆਂ ਦਾ ਖਰਚਾ ਇੰਨਾ ਜ਼ਿਆਦਾ ਔਖਾ ਸੀ ਨਾ, ਕਹਿਣ ਦੀ ਗੱਲ ਨਹੀਂ। ਉੱਤੋਂ 24 ਘੰਟੇ ਦਾ ਖਲਾਰਾ, ਕੁੜੀਆਂ ਉਹਨਾਂ ਨੇ ਕਦੀ ਉੱਥੋਂ ਚੀਜ਼ ਚੁੱਕ ਕੇ ਉੱਥੇ ਸੁੱਟ, ਕਦੀ ਉੱਥੋਂ ਲਿਆ ਚੀਜ਼ ਉੱਥੇ ਖਲਾਰ, ਬਸ ਇਹੋ ਕੁਛ। ਇੱਧਰੋਂ ਆਈਆਂ ਤੇ 5 ਦੇ ਦਿਓ, ਇੱਧਰੋਂ ਆਈਆਂ ਤੇ 10 ਦੇ ਦਿਓ, ਖਰਚੇ ਨਹੀਂ ਮਾਣ। ਚੱਲ ਹੁਣ ਜਾਊਗੀ ਆਪਣੇ ਘਰ, ਨਾਲੇ ਉੱਥੇ ਖਰਚੂਗੀ, ਨਾਲੇ ਪਤਾ ਲੱਗੂ ਕਿਵੇਂ ਖਰਚਾ ਕਰਨਾ ਕਿਵੇਂ ਨਹੀਂ ਕਰਨਾ। ਚੱਲ ਮੇਰੀ ਤੇ ਜਾਨ ਸੌਖੀ ਹੋਊਗੀ ਨਾ।